ਹਾਂਜੀ, ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਤੇ ਅੱਜ ਅਸੀਂ ਬਣਾਉਣ ਲੱਗੇ ਹਾਂ ਜੀ ਸੋਇਆਬੀਨ ਦੀਆਂ ਸੋਇਆਬੀਨ ਤੋਂ ਆਪਾਂ ਕੀ ਕੀ ਬਣਾ ਸਕਦੇ ਹਾਂ ਉਹਦੇ ਬਾਰੇ ਅਸੀਂ ਦੱਸਾਂਗੇ। ਤੇ ਦੁੱਧ ਜਿਹੜਾ ਫਸਟ ਆਫ ਆਲ ਜਿਹੜਾ ਸੋਇਆਬੀਨ ਦਾ ਆਪਾਂ ਕਿੱਦਾਂ ਬਣਾਉਣਾ ਆ। ਤੇ ਇੱਥੇ ਮੈਂ ਲੈ ਲਿਆ ਜੀ ਢਾਈ ਸੌ ਗ੍ਰਾਮ ਸੋਇਆਬੀਨ ਤੇ ਇਹਨੂੰ ਆਪਾਂ ਓਵਰਨਾਈਟ ਜਿਹੜਾ ਆਪਾਂ ਭਿਉਂ ਕੇ ਰੱਖਣਾ ਆ। ਓਵਰਨਾਈਟ ਭਿਉਂ ਕੇ ਰੱਖਣ ਤੋਂ ਬਾਅਦ ਇਹਨੂੰ ਇਸ ਤਰੀਕੇ ਨਾਲ ਮਸਲ ਕੇ ਇਹਦਾ ਛਿਲਕਾ ਜਿਹੜਾ ਆਪਾਂ ਪੂਰਾ ਉਤਾਰ ਲੈਣਾ ਹੈ। ਛਿਲਕਾ ਤੁਸੀਂ ਨਹੀਂ ਉਤਾਰੋਗੇ ਤਾਂ ਵੀ ਕੋਈ ਗੱਲ ਨਹੀਂ ਹੈ, ਬਟ ਛਿਲਕਾ ਉਤਾਰਨ ਨਾਲ ਇਹ ਹੁੰਦਾ ਕਿ ਜਿਹੜਾ ਪਨੀਰ ਦਾ ਰੰਗ ਜਿਹੜਾ ਬਿਲਕੁਲ ਵਾਈਟ ਹੋਵੇਗਾ, ਬਿਲਕੁਲ ਕੋਈ ਜੱਜਮੈਂਟ ਨਹੀਂ ਕੋਈ ਕਰੇਗਾ ਕਿ ਇਹ ਸੋਇਆਬੀਨ ਦਾ ਪਨੀਰ ਹੈ ਕਿ ਦੂਸਰਾ ਮਤਲਬ ਕਿ ਦੂਸਰੇ ਦੁੱਧ ਦਾ ਪਨੀਰ ਹੈ। ਬਸ ਇਹੀ ਫਰਕ ਹੁੰਦਾ ਆ। ਦੂਸਰਾ ਇਹ ਹੈ ਕਿ ਛਿਲਕੇ ਦੇ ਨਾਲ ਥੋੜ੍ਹਾ ਜਿਹਾ ਕਸੈਲਾ ਵੀ ਲੱਗੇਗਾ, ਇਹਦੇ ਨਾਲ ਥੋੜ੍ਹਾ ਮਿੱਠਾ ਪਨੀਰ ਜਿਹੜਾ ਛਿਲਕੇ ਤੋਂ ਛਿਲਕਾ ਆਪਾਂ ਉਤਾਰ ਦਾਂਗੇ ਤੇ ਥੋੜ੍ਹਾ ਜਿਹਾ ਪਨੀਰ ਦੇ ਵਿੱਚ ਮਿਠਾਸ ਜਿਹੜੀ ਹੋਵੇਗੀ। ਅਤੇ ਛਿਲਕਾ ਆਸਾਨੀ ਨਾਲ ਉਤਰ ਜਾਂਦਾ, ਕੋਈ ਜ਼ਿਆਦਾ ਟਾਈਮ ਜਿਹੜਾ ਨਹੀਂ ਲੱਗਦਾ। ਤੁਸੀਂ ਦੋ ਤਿੰਨ ਵਾਰ ਇਸ ਤਰ੍ਹਾਂ ਪਾਣੀ ਨਾਲ ਜਿਹੜਾ ਤੁਸੀਂ ਇਹਨੂੰ ਧੋਵੋਗੇ ਤੇ ਛਿਲਕਾ ਜਿਹੜਾ ਆਸਾਨੀ ਨਾਲ ਉਤਰ ਜਾਣਾ ਆ, ਕੋਈ ਜ਼ਿਆਦਾ ਨਹੀਂ ਹੈਗਾ ਟਾਈਮ ਟੇਕਿੰਗ।
ਹਾਂਜੀ, ਤੇ ਅਸੀਂ ਬਹੁਤ ਸਾਰਾ ਛਿਲਕਾ ਜਿਹੜਾ ਇਹਦਾ ਉਤਾਰ ਲਿਆ ਸੋਇਆਬੀਨ ਦਾ, ਇੰਨਾ ਛਿਲਕਾ ਜਿਹੜਾ ਉਤਰਿਆ।
ਅਤੇ ਪਲੱਸ ਜਿਹੜਾ ਇਹ ਪਨੀਰ ਜਿਹੜਾ ਬਹੁਤ ਹੀ ਜ਼ਿਆਦਾ ਹੈਲਦੀ ਹੁੰਦਾ ਆ। ਔਰ ਥੋੜ੍ਹੇ ਜਿਹੇ ਸੋਇਆਬੀਨ ਤੋਂ ਹੈ ਨਾ ਤੁਸੀਂ।
ਇਹ ਸੋਇਆਬੀਨ ਹੋ ਗਈ ਸਾਡੇ ਤੋਂ ਸਾਫ਼, ਇਹਦਾ ਛਿਲਕਾ। ਤੇ ਹੁਣ ਆਪਾਂ ਇੱਕ ਲੈਣਾ ਮਿਕਸਰ ਗ੍ਰਾਈਂਡਰ, ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾ ਕੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਪਾਣੀ ਪਾਵਾਂਗੇ, ਫਿਰ ਇਹਨੂੰ ਆਪਾਂ ਗ੍ਰਾਈਂਡ ਕਰਾਂਗੇ। ਤੇ ਇਹ ਅਸੀਂ ਗ੍ਰਾਈਂਡ ਕਰ ਲਿਆ। ਇੱਕ ਪਤੀਲਾ ਲੈ ਕੇ ਆਪਾਂ ਇਹਦੇ ਉੱਪਰ ਆਪਾਂ ਕੱਪੜਾ ਜਿਹੜਾ ਬੰਨ੍ਹ ਲਾਂਗੇ। ਪੇਸਟ ਸਾਡਾ ਨਾ ਕਾਫੀ ਸੰਘਣਾ ਆ ਜਿਹੜਾ ਸੋਇਆਬੀਨ ਦਾ। ਇਹਦੇ ਵਿੱਚ ਆਪਾਂ ਪਾਣੀ ਪਾ ਕੇ ਫਿਰ ਆਪਾਂ ਇਹਨੂੰ ਛਾਨਾਂਗੇ। ਦੋ ਵਜੇ।
ਹਾਂਜੀ, ਤੇ ਫਿਰ ਆਪਾਂ ਮਿਕਸੀ ਦੇ ਵਿੱਚ ਇਹਨੂੰ ਪਾ ਕੇ ਤੇ ਪਾਣੀ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਪਾ ਕੇ ਤੇ ਇਸ ਨੂੰ ਆਪਾਂ ਗ੍ਰੈਂਡ ਕਰ ਲੈਣਾ ਆ ਚੰਗੀ ਤਰੀਕੇ ਨਾਲ। ਤੇ ਫਿਰ ਅਸੀਂ ਦੁੱਧ ਨੂੰ ਇਸ ਤਰ੍ਹਾਂ ਜਿਹੜਾ ਉਹ ਛਾਣ ਲੈਣਾ ਆ ਇੱਕ ਕੋਈ ਪੋਣਾ ਬੰਨ੍ਹ ਕੇ, ਤੇ ਇਹਦੇ ਵਿੱਚ ਹੋਰ ਤੁਸੀਂ ਪਾਣੀ ਪਾ ਲੈਣਾ। ਇੱਕ ਪੇਸਟ ਬਹੁਤ ਜ਼ਿਆਦਾ ਸੰਘਣਾ ਆ, ਇਹਦੇ ਉੱਪਰ ਵਿੱਚ ਤੁਸੀਂ ਪਾਣੀ ਪਾ ਲੈਣਾ। ਜੇ ਢਾਈ ਸੌ ਗ੍ਰਾਮ ਜਿਹੜੀ ਆ ਤੁਹਾਡੀ ਸੋਇਆਬੀਨ ਹੋਵੇਗੀ ਤੇ ਉਸ ਤੋਂ ਦੋ ਕਿਲੋ ਦੁੱਧ ਤੁਹਾਡਾ ਜਿਹੜਾ ਉਹ ਤਿਆਰ ਹੋ ਜਾਏਗਾ। ਤੁਸੀਂ ਪਾਣੀ ਪਾ ਕੇ ਇਸ ਨੂੰ ਛਾਨੀ ਜਾਣਾ ਆ। ਇਹਦੇ ਪੇਸਟ ਨੂੰ ਕਾਫੀ ਜਿਹੜਾ ਸੰਘਣਾ ਹੁੰਦਾ ਆ, ਕਿਉਂਕਿ ਆਪਾਂ ਪਾਣੀ ਪਾ ਜ਼ਿਆਦਾ ਪਾਣੀ ਪਾ ਕੇ ਆਪਾਂ ਜਿਹੜਾ ਗ੍ਰਾਈਂਡ ਜਿਹੜਾ ਉਹ ਨਹੀਂ ਵਧੀਆ ਹੁੰਦਾ। ਇਸ ਕਰਕੇ ਉਦੋਂ ਤੁਸੀਂ ਪਾਣੀ ਥੋੜ੍ਹਾ ਪਾਉਣਾ ਹੈ ਅਤੇ ਬਾਅਦ 'ਚ ਤੁਸੀਂ ਐਡ ਕਰ ਕਰਕੇ ਇਸ ਦੀ ਜਿਹੜਾ ਚੰਗੀ ਤਰ੍ਹਾਂ ਇਹਨੂੰ ਇਸ ਤਰੀਕੇ ਨਾਲ ਪੋਣਾ ਬੰਨ੍ਹ ਕੇ ਛਾਣ ਲੈਣਾ ਆ। ਜਿਹੜਾ ਇਹ ਵੇਸਟ ਹੈ, ਇਹਦਾ ਪਨੀਰ ਨਹੀਂ ਬਣਨਾ, ਦੁੱਧ ਦਾ ਪਨੀਰ ਬਣਨਾ ਆ। ਅਤੇ ਉਹ ਇਹ ਵਾਲਾ ਵੇਸਟ ਹੈ, ਇਹ ਵੀ ਬਹੁਤ ਹੀ ਮਤਲਬ ਕਿ ਹੈਲਦੀ ਹੈ। ਇਹਨੂੰ ਤੁਸੀਂ ਰੱਖ ਕੇ ਇੱਕ ਹਫ਼ਤਾ ਜਿਹੜੀ ਮਰ ਜਿਹੜੀ ਮਰਜ਼ੀ ਚੀਜ਼ਾਂ ਤੁਸੀਂ ਇਸ ਤੋਂ ਬਣਾ ਸਕਦੇ ਜੇ। ਰੋਟੀਆਂ ਦੇ ਵਿੱਚ ਪਾ ਕੇ ਮਿੱਸੀਆਂ ਰੋਟੀਆਂ ਬਣਾ ਸਕਦੇ ਜੇ ਤੁਸੀਂ, ਅਤੇ ਹੋਰ ਵੀ ਜੇ ਮਤਲਬ ਕਿ ਇਹਦੀ ਭੁਰਜੀ ਵਗੈਰਾ ਵੀ ਬਣਾ ਸਕਦੇ ਜੇ, ਸਬ ਹੁੰਦਾ ਨਾ ਪਿਆਜ਼ ਦਾ ਤੜਕਾ ਲਾ ਕੇ, ਅਤੇ ਹੋਰ ਕਈ ਤੁਸੀਂ ਐਟਮਾਂ ਜਿਹੜੀਆਂ ਬਣਾ ਸਕਦੇ ਜੇ। ਜੇ ਤੁਹਾਡੇ ਬੱਚੇ ਨਹੀਂ ਖਾਂਦੇ ਤਾਂ ਤੁਸੀਂ ਇਹਦੀਆਂ ਟਿੱਕੀਆਂ ਵਗੈਰਾ ਵੀ ਬਣਾ ਸਕਦੇ ਜੇ।
ਇਹ ਜਿਹੜਾ ਇੰਨਾ ਮਟੀਰੀਅਲ ਬਚ ਗਿਆ ਆ, ਇਹਨੂੰ ਤੁਸੀਂ ਚਾਹੋ ਤੇ ਰੋਜ਼ ਆਟੇ ਦੇ ਵਿੱਚ ਗੁੰਨ ਕੇ ਤੇ ਤੁਸੀਂ ਰੋਟੀਆਂ ਪਕਾ ਸਕਦੇ ਜੇ ਵਿੱਚ ਆਪਣੀ ਰਿਕੁਆਇਰਮੈਂਟ ਦੇ ਅਨੁਸਾਰ ਪਿਆਜ਼ ਵਗੈਰਾ ਪਾ ਕੇ।
ਅਤੇ ਬਹੁਤ ਹੀ ਜ਼ਿਆਦਾ।
ਬਹੁਤ ਹੀ ਟੇਸਟ ਜਿਹੜਾ ਬਣਦਾ ਆ ਰੋਟੀਆਂ ਦਾ। ਤੇ ਦੁੱਧ ਇੱਕ ਇਹ ਜੱਗ ਸ਼ਾਇਦ ਮੇਰਾ ਡੇਢ ਕਿਲੋ ਦਾ ਹੋਵੇ, ਇਹ ਪਾ ਤੇ ਇੱਥੇ ਹੋਰ ਮਤਲਬ ਕਿ ਦੋ ਕਿਲੋ ਤੋਂ ਅਬਵ ਜਿਹੜਾ ਦੁੱਧ ਤੁਹਾਡਾ, ਢਾਈ ਸੌ ਗ੍ਰਾਮ ਜਿਹੜੀ ਸੋਇਆਬੀਨ ਸੀ, ਸੋਇਆਬੀਨ ਦੀ ਜਿਹੜੀ ਦਾਲ ਸੀ ਢਾਈ ਸੌ ਗ੍ਰਾਮ ਸੀ, ਤੇ ਢਾਈ ਸੌ ਗ੍ਰਾਮ ਤੋਂ ਤੁਸੀਂ ਦੋ ਕਿਲੋ ਤੋਂ ਵੱਧ ਜਿਹੜਾ ਦੁੱਧ ਬਣ ਜਾਂਦਾ ਆ। ਦੂਜਾ ਪਲੱਸ ਕੀ ਹੈ, ਦੁੱਧ ਸੰਘਣਾ ਹੀ ਹੈ, ਜ਼ਿਆਦਾ ਪਤਲਾ ਨਹੀਂ ਕਰਨਾ ਪਾਣੀ ਪਾ ਪਾ ਕੇ ਇਹਨੂੰ। ਤੁਸੀਂ ਦੇਖ ਲਓ ਕਿੰਨਾ ਬਿਲਕੁਲ ਵੀ ਜੱਜਮੈਂਟ ਨਹੀਂ ਹੋਏਗਾ ਕਿ ਸੋਇਆਬੀਨ ਦਾ ਦੁੱਧ ਹੈ ਕਿ ਜਿਹੜਾ ਦੂਸਰਾ ਹੈ, ਬਿਲਕੁਲ।
ਹਾਂਜੀ, ਤੇ ਦੁੱਧ ਹੋ ਕੇ ਬਣ ਕੇ ਹੋ ਗਿਆ ਤਿਆਰ, ਤੇ ਹੁਣ ਆਪਾਂ ਇਹਨੂੰ ਗਰਮ ਕਰਕੇ ਇਹਦਾ ਪਨੀਰ ਬਣਾਵਾਂਗੇ।
ਕਿੰਨਾ ਵਧੀਆ ਹੈ ਫੈਂਟ ਵਾਲਾ
ਤੇ ਪਨੀਰ ਵੀ ਬਹੁਤ ਜ਼ਿਆਦਾ ਵਧੀਆ ਔਰ
ਬਣ ਗਿਆ। ਤੇ ਹੁਣ ਇਹਨੂੰ ਆਪਾਂ ਕਰਾਂਗੇ ਜੀ ਗਰਮ, ਛੋਟੇ ਤੇ ਰੱਖਦੇ ਆਪਾਂ ਦੁੱਧ। ਤੇ ਗਰਮ ਕਰਕੇ ਆਪਾਂ ਇਹ ਤੋਂ ਬਣਾਵਾਂਗੇ ਜੀ ਪਨੀਰ। ਜੇ ਮੰਨ ਲਓ ਤੁਸੀਂ ਇਹ ਦੁੱਧ ਸੋਇਆਬੀਨ ਦਾ ਤੁਸੀਂ ਹੋਰ ਕੋਈ ਚੀਜ਼ਾਂ ਦਾ ਬਣਾਉਣੇ ਹੋਣ, ਜਿੱਦਾਂ ਖੀਰ ਵਗੈਰਾ ਬਣਾਉਣੀ ਹੋਏ ਜਾਂ ਕਿਸੇ ਨੇ ਚਾਹ ਵਾਸਤੇ ਜਾਂ ਦਹੀਂ ਹੈ ਨਾ, ਕੁਛ ਵੀ ਬਣਾਉਣਾ ਹੋਵੇ ਤਾਂ ਫਿਰ ਤੁਸੀਂ ਇਹਨੂੰ ਗਰਮ ਕਰਕੇ ਅਤੇ ਫਰਿੱਜ 'ਚ ਰੱਖ ਲਓ, ਹਫ਼ਤਾ ਇੱਕ ਸਟੋਰ ਕਰਕੇ ਵਧੀਆ ਰਹੇਗਾ। ਅਤੇ ਜੇ ਤੁਸੀਂ ਇਹਨੂੰ ਪਨੀਰ ਬਣਾਉਣਾ ਆ, ਮੈਂ ਹੁਣ ਪਨੀਰ ਹੀ ਬਣਾਉਣਾ ਅਤੇ ਹੁਣ ਮੈਂ ਤੁਹਾਨੂੰ ਪਨੀਰ।
ਜੇ ਤਾਂ ਵਿਨੇਗਰ ਹੋਵੇ ਤਾਂ ਵਿਨੇਗਰ ਨਾਲ ਵੀ ਤੁਸੀਂ ਪਨੀਰ ਬਣਾ ਸਕਦੇ ਜੇ, ਪਰ ਮੇਰੇ ਤੋਂ ਵਿਨੇਗਰ ਜਿਹੜਾ ਉਹ ਅੱਜ ਖਤਮ ਸੀ, ਇਸ ਕਰਕੇ ਮੈਂ ਨਿੰਬੂ ਲਿਆ। ਅਤੇ ਨਿੰਬੂ ਦਾ ਪਨੀਰ ਬਣਾਉਣ ਲੱਗੇ ਇੱਕ ਗੱਲ ਧਿਆਨ ਰੱਖਣੀ ਚਾਹੀਦੀ ਵੀ ਇਹਨੂੰ ਫਿਰ ਧੋਣਾ ਪੈਂਦਾ ਚੰਗੀ ਤਰ੍ਹਾਂ, ਨਹੀਂ ਤਾਂ ਇਹਦੀ ਸਮੈਲ ਜਿਹੜੀ ਉਹ ਨਹੀਂ ਜਾਂਦੀ। ਬਸ ਹੋਰ ਕੋਈ ਗੱਲ ਨਹੀਂ, ਨਿੰਬੂ ਨਾਲ ਪਨੀਰ ਬਣਾਉਣਾ ਵਧੀਆ।
ਦੁੱਧ ਜਿਹੜਾ ਉਹ ਰਿੱਝ ਗਿਆ ਹੈ, ਮਤਲਬ ਰਿੱਝਾ ਨਹੀਂ, ਮਤਲਬ ਗਰਮ ਹੋ ਗਿਆ ਕਾਫੀ।
ਅਤੇ ਪਨੀਰ ਬਣਨ 'ਤੇ ਵੀ ਜ਼ਿਆਦਾ ਟਾਈਮ ਨਹੀਂ ਲੱਗਦਾ, ਦੁੱਧ ਗਰਮ ਹੋ ਜਾਂਦਾ ਆ ਅਤੇ ਫਿਰ ਇਹਦੇ ਵਿੱਚ ਤੁਸੀਂ ਵਿਨੇਗਰ ਜਾਂ ਹੈ ਨਾ ਨਿੰਬੂ ਵਗੈਰਾ ਪਾ ਕੇ ਤੁਸੀਂ ਅਤੇ ਪਨੀਰ ਬਣ ਜਾਣਾ। ਅਤੇ ਫਿਰ ਇਹਨੂੰ ਸੈੱਟ ਕਰ ਦੇਣਾ ਤੁਸੀਂ ਜਿਸ ਤਰੀਕੇ ਨਾਲ ਦੂਸਰਾ ਆਪਾਂ ਪਨੀਰ ਸੈੱਟ ਕਰਦੇ ਹਾਂ। ਅਤੇ ਜਦੋਂ ਇਸ ਸੈੱਟ ਹੋ ਜਾਵੇ ਤਾਂ ਫਿਰ ਤੁਸੀਂ ਇਸ ਨੂੰ ਇੱਕ ਦੋ ਘੰਟਾ ਫਰਿੱਜ ਵਿੱਚ ਜ਼ਰੂਰ ਰੱਖੋ, ਕਿਉਂਕਿ ਆਸਾਨੀ ਨਾਲ ਇਹਦੇ ਪੀਸ ਜਿਹੜੇ ਉਹ ਵਧੀਆ ਬਣ ਸਕਣ। ਜੇ ਤੁਸੀਂ ਫਰਿੱਜ 'ਚ ਇਸ ਨੂੰ ਨਹੀਂ ਰੱਖੋਗੇ ਤਾਂ ਫਿਰ ਪੀਸ ਜਿਹੜੇ ਉਹ ਵਧੀਆ ਨਹੀਂ ਬਣਨਗੇ। ਇਸ ਲਈ ਇਹਨੂੰ ਥੋੜ੍ਹੀ ਦੇਰ ਫਰਿੱਜ ਵਿੱਚ ਠੰਡਾ ਹੋਣ ਲਈ ਇੱਕ ਦੋ ਘੰਟਾ ਜ਼ਰੂਰ ਰੱਖੋ। ਔਰ ਦੋ ਕਿਲੋ ਦੁੱਧ ਤੋਂ ਦੇਖ ਲਓ ਕਿ ਸਾਡਾ ਇੰਨਾ ਪਨੀਰ ਬਣ ਗਿਆ। ਦੂਸਰਾ ਪਲੱਸ ਜਿਹੜਾ ਸਾਡੇ ਕੋਲ ਜਿਹੜਾ ਉਹ ਵੇਸਟ ਜਿਹੜਾ ਉਹ ਬਚਿਆ ਫਾਈਬਰ, ਉਹਦੇ ਵਿੱਚ ਵੀ ਬਹੁਤ ਜ਼ਿਆਦਾ ਫਾਈਬਰ, ਬਹੁਤ ਜ਼ਿਆਦਾ ਹੈਲਦੀ ਜਿਹੜੀ ਚੀਜ਼ ਸਾਡੇ ਕੋਲ ਬਚੀ ਹੈ, ਜਿਹਦੀ ਆਪਾਂ ਬਹੁਤ ਸਾਰੀਆਂ ਆਈਟਮਾਂ ਜਿਹੜੀਆਂ ਉਹ ਬਣਾ ਸਕਦੇ ਹਾਂ। ਅਤੇ ਪਨੀਰ ਤੋਂ ਬਿਲਕੁਲ ਵੀ ਤੁਸੀਂ ਗੈਸ ਨਹੀਂ ਕਰੋਗੇ, ਇੱਕਦਮ ਵਾਈਟ ਜਿਹੜਾ ਪਨੀਰ ਬਣ ਕੇ ਤਿਆਰ ਹੋਇਆ ਆ ਕਿ ਲੱਗੇਗਾ ਨਹੀਂ ਕਿ ਤੁਹਾਨੂੰ ਇੱਕ ਸੋਇਆਬੀਨ ਦਾ ਪਨੀਰ ਆ। ਤੁਸੀਂ ਬਾਜ਼ਾਰ 'ਚੋਂ ਲਿਆਓ ਤਾਂ ਉਹਦਾ ਜਿਹੜਾ ਕਲਰ ਜਿਹੜਾ ਉਹ ਕਾਫੀ ਇਹ ਤੋਂ ਡਿਫਰੈਂਟ ਹੁੰਦਾ ਆ, ਅਤੇ ਬਟ ਇਹ ਕਲਰ ਬਹੁਤ ਹੀ ਵਧੀਆ, ਬਹੁਤ ਹੀ ਜ਼ਿਆਦਾ ਵਾਈਟ, ਬਿਲਕੁਲ ਵੀ ਤੁਹਾਡੇ ਬੱਚੇ ਜੱਜਮੈਂਟ ਨਹੀਂ ਕਰਨਗੇ। ਅਤੇ ਹਾਂਜੀ, ਇੱਥੇ ਆਪਾਂ ਲੈ ਲਿਆ ਜੀ ਆਲੂ, ਦੋ ਤਿੰਨ ਆਲੂ ਲੈ ਲਿਆ, ਜਿਹੜਾ ਸਾਡੇ ਤੋਂ ਫਾਈਬਰ ਜਿਹੜਾ ਉਹ ਬਚਿਆ ਸੀ ਆਪਣਾ ਜਿਹੜਾ ਦੁੱਧ ਤੋਂ, ਸੋਇਆਬੀਨ ਤੋਂ, ਅਤੇ ਉਹ ਆਪਾਂ ਥੋੜ੍ਹਾ ਜਿਹਾ ਲਵਾਂਗੇ, ਆਲੂਆਂ ਦੇ ਵਿੱਚ ਐਡ ਔਨ ਕਰਾਂਗੇ ਅਤੇ ਇਹਦੀ ਜਿਹੜੀ ਆਪਾਂ ਬਣਾਵਾਂਗੇ ਜੀ ਅੱਜ ਬਹੁਤ ਹੀ ਵਧੀਆ ਅਤੇ ਬੱਚਿਆਂ ਦੀ ਫੇਵਰੇਟ ਚੀਜ਼ ਹੈ, ਉਹ ਬਣਾਵਾਂਗੇ। ਅਤੇ ਪਲੱਸ ਜੇ ਹੈ ਨਾ ਆਪਾਂ ਜੇ ਆਪਾਂ ਕਹੋ ਕਿ ਆਪਾਂ ਪਤਲੇ ਹੋਣਾ ਆ, ਅਤੇ ਪਤਲੇ ਹੋਣਾ ਜਿਹੜੇ ਰੋਟੀ ਘੱਟ ਕਰਨ ਨਾਲ ਪਤਲੇ ਜਿਹੜਾ ਉਹ ਬੰਦਾ ਨਹੀਂ ਹੁੰਦਾ। ਕੁਛ ਇੱਦਾਂ ਦੀਆਂ ਹੈਲਦੀ ਚੀਜ਼ਾਂ ਵੀ ਆਪਣੀ ਜਿਹੜਾ ਆਪਣੇ ਰੋਟੀ ਦੇ ਵਿੱਚ ਐਡ ਕਰਨੀਆਂ ਚਾਹੀਦੀਆਂ ਨੇ, ਅਤੇ ਜਿਹਦੇ ਨਾਲ ਜਿਹੜਾ ਸਾਨੂੰ ਵਧੀਆ ਪ੍ਰੋਟੀਨ ਫਾਈਬਰ ਜਿਹੜਾ ਮਿਲੇ ਅਤੇ ਜਿਹੜੀ ਸਾਨੂੰ ਭੁੱਖ ਘੱਟ ਲੱਗੇ ਅਤੇ ਜਿਹਦੇ ਨਾਲ ਆਪਾਂ ਪਤਲੇ ਹੋ ਸਕੀਏ। ਅਤੇ ਇਕੱਲਾ ਰੋਟੀ ਘੱਟ ਕਰਨ ਨਾਲ ਸਿਰਫ ਵੀਕਨੈਸ ਆਵੇਗੀ ਅਤੇ ਹੋਰ ਕੁਛ ਨਹੀਂ ਹੋਵੇਗਾ। ਅਤੇ ਇਹ ਵਾਲੀ ਚੀਜ਼ਾਂ ਆਸਾਨੀ ਨਾਲ ਤੁਸੀਂ ਬਣਾ ਕੇ ਹੈ ਨਾ ਤੁਸੀਂ ਦੋ ਤਿੰਨ ਦਿਨ ਆਰਾਮ ਨਾਲ ਤੁਸੀਂ ਇਹਨਾਂ ਨੂੰ ਵਰਤ ਸਕਦੇ ਜੇ। ਅਤੇ ਰੋਟੀਆਂ ਵੀ ਇਹਦੀਆਂ ਬਹੁਤ ਹੀ ਜ਼ਿਆਦਾ ਟੇਸਟ ਬਣਦੀਆਂ ਨੇ, ਅਤੇ ਤੁਸੀਂ ਇੱਕ ਵਾਰ ਮਤਲਬ ਕਿ ਇੱਕ ਪਲੱਸ ਜਿਹੜੀਆਂ ਬਹੁਤ ਹੀ ਸੋਫਟ ਬਣਦੀਆਂ ਨੇ। ਅਤੇ ਰੋਟੀਆਂ ਵੀ ਬਣਾਓ ਪਿਆਜ਼ ਵਗੈਰਾ ਪਾ ਕੇ ਅਤੇ ਟਿੱਕੀਆਂ ਤਾਂ ਬਹੁਤ ਹੀ ਜ਼ਿਆਦਾ ਟੇਸਟੀ, ਬਿਲਕੁਲ ਵੀ ਕੋਈ ਜੱਜਮੈਂਟ ਨਹੀਂ ਕਰਦਾ ਕਿ ਬੱਚੇ ਤਾਂ ਬਿਲਕੁਲ ਨਹੀਂ ਕਰਨਗੇ ਕਿ ਇਹਨੇ ਮਤਲਬ ਕਿ ਇਸ ਤੋਂ ਉਹ ਵਾਲੀ ਚੀਜ਼ ਤੋਂ ਬਣਾਏ ਆਪਾਂ ਟਿੱਕੀਆਂ, ਬਹੁਤ ਹੀ ਜ਼ਿਆਦਾ ਟੇਸਟੀ ਆ ਔਰ ਬੱਚੇ ਤੇ ਕਾਫੀ ਜਿਹੜਾ ਇਹ ਚੀਜ਼ ਨੂੰ ਲਾਈਕ ਕਰਦੇ ਨੇ। ਅਤੇ ਜਾਂ ਤੁਸੀਂ ਇਹਨਾਂ ਨੂੰ ਤੁਸੀਂ ਰੋਟੀਆਂ ਦੇ ਵਿੱਚ ਵੀ ਰੋਲ ਵਗੈਰਾ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਜੇ, ਜਿੱਦਾਂ ਟਿੱਕੀਆਂ ਬਣਾ ਕੇ ਰੱਖ ਲਓ ਅਤੇ ਇਹਨੂੰ ਮਤਲਬ ਕਿ ਰੋਲ ਵਗੈਰਾ ਬਣਾ ਲਓ ਰੋਟੀਆਂ ਦੇ ਵਿੱਚ ਐਡ ਕਰਕੇ, ਅਤੇ ਬਹੁਤ ਹੀ ਜ਼ਿਆਦਾ ਟੇਸਟ। ਅਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਜ਼ਰੂਰ ਕਰਿਓ ਔਰ ਅੱਗੇ ਵੀ ਸ਼ੇਅਰ ਕਰਿਓ, ਕਿਉਂਕਿ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਸ਼ੇਅਰ ਕਰਨੀਆਂ ਚਾਹੀਦੀਆਂ ਨੇ ਅਤੇ ਜਿਹੜਾ ਸਾਰਿਆਂ ਨੂੰ ਹੈ ਨਾ ਇਸ ਚੀਜ਼ ਹੈਲਦੀ ਚੀਜ਼ਾਂ ਦੇ ਬਾਰੇ ਕੁਛ ਪਤਾ ਲੱਗੇ ਕਿ ਵਧੀਆ ਇਹ ਤੋਂ ਆਪਾਂ ਇਹ ਵਾਲੀਆਂ ਚੀਜ਼ਾਂ ਬਣਾ ਸਕਦੇ ਹਾਂ ਅਤੇ ਔਰ ਆਸਾਨੀ ਨਾਲ ਬਣਾ ਸਕਦੇ ਹਾਂ। ਬਾਜ਼ਾਰ ਤੋਂ ਤੁਹਾਨੂੰ ਇਹ ਵਾਲੀ ਚੀਜ਼ਾਂ ਖਰੀਦਣ ਦੀ ਲੋੜ ਨਹੀਂ ਆ। ਪਲੱਸ ਤੁਹਾਨੂੰ ਤੁਸੀਂ ਕਹੋ ਕਿ ਹੈ ਨਾ ਇਹ ਬਾਜ਼ਾਰ ਤੋਂ ਇੰਨਾ ਵਧੀਆ ਜਿਹੜੀ ਆ ਮਿਲਕ ਜਾਂ ਪਨੀਰ ਜਿਹੜਾ ਉਹ ਨਹੀਂ ਮਿਲਣਾ, ਉਹਦੇ ਵਿੱਚ ਜ਼ਰੂਰ ਮਿਲਾਵਟ ਹੋਏਗੀ ਕਿਸੇ ਨਾ ਕਿਸੇ ਚੀਜ਼ ਦੀ। ਅਤੇ ਤੁਸੀਂ ਬਿਲਕੁਲ ਸ਼ੇਅਰ ਜ਼ਰੂਰ ਕਰਿਓ ਔਰ ਫਸਟ ਲਾਈਕ ਕਰਨ ਤੋਂ ਬਿਨਾਂ ਵੀਡੀਓ ਨੂੰ ਨਾ ਛੱਡਿਓ, ਲਾਈਕ ਜ਼ਰੂਰ ਕਰਿਓ ਔਰ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇਹ ਤੁਸੀਂ ਬਣਾਇਆ ਔਰ ਕਿੱਦਾਂ ਦੀਆਂ ਲੱਗੀਆਂ। ਔਰ ਟਿੱਕੀਆਂ ਤੇ ਬਹੁਤ ਹੀ ਜ਼ਿਆਦਾ ਟੇਸਟੀ ਸੀ ਅਤੇ ਬਹੁਤ ਹੀ ਜ਼ਿਆਦਾ ਮਤਲਬ ਕਿ ਬੱਚਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤੀਆਂ ਅਤੇ ਉਹਨਾਂ ਨੂੰ ਤਾਂ ਇੱਦਾਂ ਦੀਆਂ ਚੀਜ਼ਾਂ ਭਾਵੇਂ ਰੋਜ਼ ਦੇ ਦਿਓ। ਅਤੇ ਤੁਸੀਂ ਡੀਪ ਫਰਾਈ ਨਾ ਕਰਨੀ, ਹੁਣ ਮੈਂ ਸ਼ੈਲੋ ਫਰਾਈ ਕੀਤੀ ਸੀ, ਤੁਸੀਂ ਡੀਪ ਫਰਾਈ ਨਾ ਕਰਨੀ। ਤੁਸੀਂ ਜੇ ਤੁਹਾਡੇ ਕੋਲ ਓਵਨ ਵਗੈਰਾ, ਮਾਈਕਰੋ ਵਗੈਰਾ ਹੋਵੇ ਜਾਂ ਉੱਤੇ।